ਮਾਨਯੋਗ ਐਸਐਸਪੀ ਗੁਰਦਾਸਪੁਰ ਸ਼੍ਰੀ ਦਿੱਤੇ ਦੇ ਦਸ਼ੰਦਰ ਦੇ ਛਾਂ ਤਹਿਤ ਤਿਹਾਰਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢੇ ਜਾ ਰਹੇ ਹਨ ਅੱਜ ਕਲੰਦੌਰ ਪੁਲਿਸ ਵੱਲੋਂ ਐਸਐਚਓ ਅਮਰਤ ਰੰਧਾਵਾ ਦੀ ਹਾਜ਼ਰੀ ਵਿੱਚ ਕਲੰਦੌਰ ਦੇ ਵੱਖ-ਵੱਖ ਬਜ਼ਾਰਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਇਹ ਫਲੈਗ ਮਾਰਚ ਬੱਸ ਸਟੈਂਡ ਸ਼ਿਵ ਮੰਦਿਰ ਹੁੰਦਾ ਹੋਇਆ ਕਲੰਧਰ ਟੀ ਪੰਡ ਤੇ ਪਹੁੰਚਿਆ ਜਿੱਥੇ ਪੁਲਸ ਵੱਲੋਂ ਹਾਈ ਟੈਕ ਨਾਕਾ ਲਗਾ ਕੇ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਚੈਕਿੰਗ ਕੀਤੀ ਇਸ ਮੌਕੇ ਤੇ ਐਸਐਚ ਅਮਰਤਨ ਦਾਵਾ ਨੇ ਕੀ ਕਿਹਾ ਉਹ ਸੁਣਦੇ ਹਾਂ ਬਣੇ ਰਹੋ ਕਲੰਧਰ ਪੋਸਟ ਨਿਊਜ਼ ਨਾਲ ਆਹ ਸ਼੍ਰੀ ਆਦਿੱਤਿ ਜੀ ਆਈਪੀਐਸ ਐਸਐਸਪੀ ਗੁਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਇਹਦਾ ਅਜਕਲ ਹਨੌਰ ਵਿਖੇ ਫਲੈਗਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਫੈਸਟੀਵਲ ਸੀਜ਼ਨ ਆ ਰਿਹਾ ਹੈ ਤੇ ਇਸ ਫਲੈਗਮਾਰਚ ਰਾਹੀਂ ਕਲਨੌਰ ਦੇ ਵਸਨੀਕਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਹਰ ਪਾਸਿਓ ਸੇਫ ਨੇ ਅਤੇ ਕਿਸੇ ਵੀ ਕਿਸੇ ਤਰ੍ਹਾਂ ਦੇ ਫੈਸਟੀਵਲ ਦੇ ਵਿੱਚ ਕਿਸੇ ਅਨਸਰਾਰ ਦੀ ਅਨਸਰ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕਰਨੀ ਨਹੀਂ ਦਿੱਤੀ ਜਾਏਗੀ ਜਾਂ ਕਿਸੇ ਤਰ੍ਹਾਂ ਨੂੰ ਕਿਸੇ ਤਰ੍ਹਾਂ ਕੋਈ ਨੁਕਸਾਨ ਜਾਂ ਚੋਰੀ ਚੋਕਰੀ ਹੁੰਦੀ ਹੈ ਹੁਣ ਉਹ ਬੰਦ ਕਰ ਲਈ ਹੈ ਪੂਰੇ ਮਚਨ ਬੰਦ ਹੈਗੇ ਆ ਇਹ ਪੂਰਾ ਇਹ ਲਾਰਡ ਆਰਡਰ ਮੇਨਟੇਨ ਕਰ ਲਈ ਇਸ ਲਈ ਅਸੀਂ ਫਲੈਗ ਮਾਰਚਰ ਚੱਲ ਰਹੇ ਹਾਂ ਸਰ ਕੱਲਾ ਪਲਾਫ ਪੰਜਾਪੂਸੀ ਨਾਲ ਕੋਈ ਐਸਐਸਜੀ ਜਾਂ ਅਲਕੋਸ ਦੇ ਨਹੀਂ ਨਹੀਂ ਸਾਡੇ ਕੋ ਆਰਪੀ ਵੀ ਆਈ ਵੀ ਆਈ ਹੋਈ ਹੈ ਸਾਡੇ ਨਾਲ ਆਰਪੀ ਵੀ ਹੈਗੀ ਹੈ ਐਂਡ ਡਿਸਟ੍ਰਿਕਟ ਅਡਰ ਵੀ ਹੈਗੇ ਸਾਰੇ ਤੇ ਜਿਹੜੇ ਡੀਜੀਪੀ ਸਾਹਿਬ ਨੇ ਕਿਹਾ ਸੀ ਮੈਨੂੰ 50 ਜਿਹੜੀ ਟੀਮਾਂ ਲਾਈਆਂ ਆਈਆਂ ਪੀਐਸਐਫ ਦੀਆਂ ਉਹ ਨਾਲ ਇਹ ਵੀਐਸਐਫ ਦੀ ਵੀ ਟੀਮ ਹੈਗੀ ਹੈ ਤੇ ਸ਼ਾਮੀ 8 ਵਜੇ ਤੋਂ ਬਾਅਦ ਹੋਗਾ ਕਿ 8:00 ਲੈ ਕੇ ਸਵੇਰ ਤੱਕ ਜਿਹੜੇ ਵੀ ਸਾਡੀ ਨਾਕਾ ਬੰਦੀ ਹੁੰਦੀ ਹੈ ਨਾ ਜਿਹੜੇ ਪ੍ਰੋਪਰ ਨਾਕਾ ਬੰਦੀ ਨੇ ਇਹ ਸਾਰੇ ਵੀਐਸਐਫ ਪਲੱਸ 50 ਦੇ ਨਾਲ ਕੋਲ ਕੀ ਪ੍ਰਬੰਧ ਨੇ ਇਹ ਧਿਆਨੋਂ ਲੈ ਕੇ ਧਿਆਨੋਂ ਲੈ ਕੇ ਹਰ ਜਗ੍ਹਾ ਅਸੀਂ ਨਾਕਾਬੰਦੀ ਕਰ ਰਹੇ ਆਂ ਵਾਹਨ ਸਰਚ ਕਰ ਰਹੇ ਆਂ ਜਿਹੜੇ ਸ਼ੱਕੀ ਪਰਸਨ ਉਹਨਾਂ ਨੂੰ ਆਪਾਂ ਚੈੱਕ ਕਰ ਰਹੇ ਨੇ ਜਿਹੜੇ ਟ੍ਰਿਪਲ ਰਾਈਡਿੰਗ ਆ ਜਿਹੜੇ ਜਿਨ੍ਹਾਂ ਦੇ ਨੰਬਰ ਪਲੇਟ ਹੈ ਨਹੀਂ ਹੈ ਉਹਨਾਂ ਨੂੰ ਆਪਾਂ ਬੌਂਡ ਕਰ ਰਹੇ ਆਂ ਪਲੱਸ ਜਿੱਥੇ ਦੁਸ਼ਹਿਰਾ ਹੋ ਰਿਹਾ ਉਹਥੇ ਵੀ ਆਪਾਂ ਐਂਟੀ ਸਪੋਟੇਜ ਚੈਕਿੰਗ ਕਰਕੇ ਆਪਾਂ ਪ੍ਰੋਪਰਲੀ ਉਹਦੀ ਪੈਟ੍ਰੋਲਿੰਗ ਵੀ ਕਰਵਾ ਰਹੇ ਆਂ ਪਲੱਸ ਆਪਾਂ ਪਾਰਕਿੰਗ ਦਾ ਅਰੇਂਜਮੈਂਟ ਵੀ ਕਰ ਰਹੇ ਆਂ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਜਿਹੜੇ ਸ਼ਰਤਾਂ ਅੰਦਰੋਂ ਮੁੰਮੀ ਇਹ ਇਤਿਹਾਰ ਆ ਰਹੇ ਕਿ ਇਹਨੇ ਜੇ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਸ਼ਰਾਤੀ ਅਸਰ ਐਜ਼ੀ ਦਿੱਤੇ ਤੇ ਕੋਈ ਵਾਰਦਾਤ ਕੰਨੀ ਕੋਈ ਕੋਸ਼ਿਸ਼ ਕਰੇਗਾ ਅਗਰ ਕਰੇਗਾ ਤੇ ਜੋ ਵੀ ਕਾਨੂੰਨੀ ਤਹਿਤ ਉਸੇ ਕਾਰਵਾਈ ਬੰਤੀ ਜੋ ਕਰਾਂਗੇ